ਮਸਲਾ ਇਹ ਹੋਇਆ ਜੇ ਕਿ ਮੇਰੇ ਬ੍ਰਦਰ ਬੈਠੇ ਸੀ ਆਪਣੇ ਘਰ, ਸੁਨਹਿਰੇ ਲਖੂ ਘਰ ਹੈ ਰਿਹਾਇਸ਼ ਉਹਨਾਂ ਦੀ, ਵਿਸ਼ਾਲ ਕੱਕੜ ਤੇ ਕਪਿਲ ਕੱਕੜ। ਇਹ ਆਪਣੇ ਘਰ ਬੈਠੇ ਹੋਏ ਸੀ। ਸੰਜੇ ਕਪੂਰ, ਆਸ਼ੂ ਕਪੂਰ, ਕਰਨ ਕਪੂਰ ਨਾਲ ਦਸ ਵੀਹ ਬੰਦੇ ਲੈ ਕੇ, ਦਾਤਰਾਂ ਲੈ ਕੇ, ਤਲਵਾਰਾਂ ਲੈ ਕੇ, ਬੰਦੂਕਾਂ ਲੈ ਕੇ ਉਹ ਘਰ ਦੇ ਸਿੱਧਾ ਅੰਦਰ ਵੜੇ। ਅੰਦਰ ਵੜ ਕੇ ਉਹਨਾਂ ਨੇ ਇਹਨਾਂ ਨੂੰ ਬੈਠੇ ਬੈਠੇ ਇਹਨਾਂ ਨੂੰ ਕੁਝ ਪਤਾ ਨਹੀਂ ਚੱਲਿਆ, ਤਲਵਾਰਾਂ ਮਾਰੀਆਂ, ਕਿਰਪਾਨਾਂ ਮਾਰੀਆਂ ਉਹਨਾਂ ਨੇ, ਦਾਤਰੇ ਮਾਰੇ ਨਾਲ ਇਹਨਾਂ
ਕਰਕੇ ਸੱਟਾਂ ਮਾਰ ਕੇ ਗਏ ਆ, ਨਾਲ ਧਰਨਾ ਖੋਹ ਕਰਕੇ ਗਏ ਆ।
ਨੇ ਸਾਡੇ ਅੰਦਰ ਤੱਕ ਵੜੇ ਆ। ਇਹ ਅਲਮ- ਅਲਮਾਰੀ ਨੂੰ ਖੂਨ ਛਿੱਟੇ ਪਏ ਤੁਹਾਡੇ ਪਿੱਛੇ ਪਏ ਜੇ।
ਵਿਸ਼ਾਲ ਕੱਕੜ।
ਕੀ ਮਸਲਾ ਹੈ ਜੀ ਸਾਰਾ?
ਮਸਲਾ ਇਹ ਵਾ ਸਰ, ਇਹਨਾਂ ਖਿਲਾਫ ਨਾ ਕੋਰਟ 'ਚ ਪਰਚਾ ਦਾਇਰ ਹੈਗਾ ਵਾ। ਮੈਂ ਗਵਾਹੀ ਦਿੱਤੀ ਸੋਲਾਂ ਤਰੀਕ ਨੂੰ, ਮੇਰੀ ਗਵਾਹੀ ਗਈ ਸੀ ਇਹਨਾਂ ਦੇ ਖਿਲਾਫ, ਤੇ ਮੈਂ ਗਵਾਹੀ ਦੇ ਕੇ ਘਰ ਆਇਆ। ਇਹਨਾਂ ਨੇ ਘਰ ਵੜ ਕੇ ਮੁੜ ਕੇ ਸਾਡੇ ਤੇ ਹਮਲਾ ਕੀਤਾ ਵਾ, ਮੇਰੇ ਹੱਥ ਤੇ ਦਾਤਰ ਮਾਰਿਆ। ਇਹ ਵੇਖੋ, ਤੇ ਦਾਤਰ ਮਾਰਿਆ, ਅਠਾਰਾਂ ਉੱਨੀ ਟਾਂਕੇ ਲੱਗੇ ਮੇਰੇ ਹੱਥ ਤੇ।
ਹੱਥ ਵਿਖਾਓ।
ਹਮਲਾ ਕੀਤਾ, ਉਹਦੇ ਪੇਟ ਤੇ ਮਾਰਿਆ ਦਾਤਰ, ਤੇ ਪੁਲਿਸ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਅਸੀਂ ਜਦੋਂ ਆਉਂਦੇ ਹਾਂ, ਸਾਨੂੰ ਟਾਲ ਮਟੋਲ ਕਰਕੇ ਟਾਲ ਦਿੰਦੇ ਆ। ਦੂਜੀ ਪਾਰਟੀ ਵੱਲੋਂ ਪੂਰਾ ਪ੍ਰੈਸ਼ਰ ਹੈਗਾ ਪੁਲਿਸ ਨੂੰ, ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਜੇ ਸਾਡੀ ਸੁਣਵਾਈ ਨਾ ਆਈ, ਅਸੀਂ ਇੱਥੇ ਥਾਣੇ ਬਾਹਰ ਧਰਨੇ ਤੇ ਬੈਠਾਂਗੇ।
ਮੰਗ ਕੀ ਕਰਦੇ ਤੁਸੀਂ?
ਮੰਗ ਅਸੀਂ ਸਾਨੂੰ ਇਨਸਾਫ ਦਿੱਤਾ ਜਾਵੇ।
ਠੀਕ।
ਮਸਲਾ ਇਹ ਹੋਇਆ ਜੇ ਕਿ ਮੇਰੇ ਬ੍ਰਦਰ ਬੈਠੇ ਸੀ ਆਪਣੇ ਘਰ, ਸੁਨਹਿਰੇ ਲਖੂ ਘਰ ਹੈ ਰਿਹਾਇਸ਼ ਉਹਨਾਂ ਦੀ, ਵਿਸ਼ਾਲ ਕੱਕੜ ਤੇ ਕਪਿਲ ਕੱਕੜ। ਇਹ ਆਪਣੇ ਘਰ ਬੈਠੇ ਹੋਏ ਸੀ। ਸੰਜੇ ਕਪੂਰ, ਆਸ਼ੂ ਕਪੂਰ, ਕਰਨ ਕਪੂਰ ਨਾਲ ਦਸ ਵੀਹ ਬੰਦੇ ਲੈ ਕੇ, ਦਾਤਰਾਂ ਲੈ ਕੇ, ਤਲਵਾਰਾਂ ਲੈ ਕੇ, ਬੰਦੂਕਾਂ ਲੈ ਕੇ ਉਹ ਘਰ ਦੇ ਸਿੱਧਾ ਅੰਦਰ ਵੜੇ। ਅੰਦਰ ਵੜ ਕੇ ਉਹਨਾਂ ਨੇ ਇਹਨਾਂ ਨੂੰ ਬੈਠੇ ਬੈਠੇ ਇਹਨਾਂ ਨੂੰ ਕੁਝ ਪਤਾ ਨਹੀਂ ਚੱਲਿਆ, ਤਲਵਾਰਾਂ ਮਾਰੀਆਂ, ਕਿਰਪਾਨਾਂ ਮਾਰੀਆਂ ਉਹਨਾਂ ਨੇ, ਦਾਤਰੇ ਮਾਰੇ ਨਾਲ ਇਹਨਾਂ ਨੇ ਸਾਰਾ ਖੂਨੋ ਖੂਨ ਕਰਕੇ ਵੱਡੇ ਭਰਾ ਦੇ ਪੇਟ ਤੇ ਤੱਕ ਮਾਰਤਾ ਉਹਨਾਂ ਨੇ, ਛੋਟੇ ਭਰਾ ਦੇ ਹੱਥ ਦੇ ਕੱਟਦੇ ਨੇ, ਉੱਨੀ ਵੀਹ ਟਾਂਕੇ ਲੱਗੇ ਹੱਥ ਤੇ, ਵੱਡੇ ਦੇ ਸੱਤ ਟਾਂਕੇ ਪੇਟ ਤੇ ਲੱਗੇ, ਅੱਠ ਅੱਠ ਟਾਂਕੇ ਬਾਹਾਂ ਤੇ ਲੱਗੇ ਉਹਦੇ। ਤੇ ਪੁਲਿਸ ਇਹ ਸੋਲਾਂ ਤਰੀਕ ਦਾ ਵਾਕਿਆ ਜੇ।
ਕਿੰਨੀ ਤਰੀਕ ਦਾ ਵਾਕਿਆ ਹੈਗਾ ਜੀ ਇਹ?
ਉਹ ਪੁਰਾਣੀ ਰੰਜਿਸ਼ ਦਾ ਮਾਮਲਾ ਹੈ।
ਆ ਪੁਰਾਣੀ ਰੰਜਿਸ਼ ਚੱਲਦੀ ਵੀ, ਸਾਡਾ ਕੇਸ ਲੱਗਾ ਕਚਹਿਰੀ ਵਿੱਚ, ਪਰ ਸਾਡੀ ਉਹ ਤਰੀਕ ਹੈਗੀ ਸੀ, ਤਰੀਕ ਤੋਂ ਬਾਅਦ ਉਹਨਾਂ ਸਿੱਧਾ ਡਾਕਾ ਮਾਰਿਆ ਘਰ ਆ ਕੇ। ਉਹਨਾਂ ਨੇ ਘਰ ਆ ਕੇ ਵਿਸ਼ਾਲ ਕੋਲੋਂ ਫੋਨ ਖੋਹ ਕੇ ਲੈ ਗਏ, ਪੰਜੀ ਤੀਹ ਹਜ਼ਾਰ ਜੇਬ 'ਚ ਹੈਗਾ ਸੀ ਉਹ ਖੋਹ ਕੇ ਲੈ ਗਏ, ਚੈਨੀ ਲਾਹ ਕੇ ਲੈ ਗਏ। ਇਸ ਤੋਂ ਇਲਾਵਾ ਵੀ ਸਾਡੇ ਘਰ ਦਾ ਕੋਈ ਮਾੜਾ ਮੋਟਾ ਸਮਾਨ ਚੁੱਕ ਕੇ ਲੈ ਗਏ। ਸਾਨੂੰ ਸਾਨੂੰ ਨੋਨ 'ਚ ਨਹੀਂ ਆ ਰਿਹਾ, ਕਿਉਂਕਿ ਸਾਨੂੰ ਹਲੇ ਬੜੀ ਭਸੂੜੀ ਪਈ, ਅਸੀਂ ਸਾਰਾ ਸਮਾਨ ਕਿੱਥੋਂ ਦੇਖੀ ਕੀ ਕੀ ਚੁੱਕ ਕੇ ਲੈ ਗਏ ਸਾਡਾ ਉਹ।
ਤੇ ਤੁਸੀਂ ਕੰਪਲੇਂਟ ਕੀਤੀ ਪੁਲਿਸ?
ਉਹਨਾਂ ਨੇ ਕੰਪਲੇਂਟ ਪੁਲਿਸ ਨੇ ਸੋਲਾਂ ਤਰੀਕ ਦੀ ਕੱਟ- ਕੱਟ ਕੀਤੀ ਹੈ। ਮੇਰੇ ਬ੍ਰਦਰ ਦੋਨੋਂ ਆਏ ਸੀ, ਆ ਕੇ ਬੈਠੇ ਥਾਣੇ ਆ ਕੇ ਪੁਲਿਸ ਡਾਕਰ ਨਹੀਂ ਸੀ ਕੱਟਦੀ ਪਈ। ਜਦ ਮੈਂ ਪੰਦਰਾਂ ਵੀਹ ਮਿੰਟ ਬਾਅਦ ਪਹੁੰਚੀ ਤੇ ਪੁਲਿਸ ਨੇ ਫਿਰ ਡਾਕਰ ਕੱਟਿਆ। ਪੁਲਿਸ ਨੇ ਉਹਨੂੰ ਉਸੇ ਬਿਠਾਇਆ ਸੀ ਬਿਨਾਂ ਡਾਕਰ ਤੋਂ ਹੀ। ਡਾਕਰ ਕੱਟ ਕੇ ਫਿਰ ਸਿਵਲ ਚ ਲੈ ਗਏ। ਉਸ ਤੋਂ ਬਾਅਦ ਸਾਡੀ ਕੰਪਲੇਂਟ ਸਭ ਕੁਝ ਆਇਆ, ਪਰ ਪੁਲਿਸ ਸਾਡੀ ਕਾਰਵਾਈ ਕੋਈ ਨਹੀਂ ਕਰਦੀ। ਕਹਿੰਦੇ ਬਸ ਤੇਈ ਚੌਵੀ ਪਾ ਦਿੰਦੇ, ਉਸ ਦਾ ਕੁਝ ਨਹੀਂ ਕਰਨਾ। ਮਤਲਬ ਕਿ ਘਰ ਵੜਨ ਦਾ, ਡਾਕਾ ਪਾਉਣ ਦਾ ਕੋਈ ਸਿਸਟਮ ਨਹੀਂ, ਕੁਝ ਨਹੀਂ ਕਰਨਾ। ਉਹ ਬੰਦੇ ਦਾ ਚਾਰ ਸੌ ਬਵੰਜਾ ਪਰਚਾ ਪੈਂਦਾ, ਪੁਲਿਸ ਚਾਰ ਸੌ ਬਵੰਜਾ ਪਰਚਾ ਨਹੀਂ ਪਾਉਂਦੇ ਉਹਨਾਂ ਤੇ। ਪੁਲਿਸ ਐਸਓ ਸਾਹਿਬ ਨੂੰ ਫੋਨ ਕਰੋ, ਐਸਓ ਸਾਹਿਬ ਸਹੀ ਕਹਿੰਦੇ ਆ ਮੈਂ ਇੱਥੇ ਬਿਜ਼ੀ ਜੇ ਸੀਐਮ ਆਇਆ। ਸੋਲਾਂ ਤਰੀਕ ਦਾ ਕੇਸ ਹੋਇਆ, ਉਹਨਾਂ ਉਹ ਉਹ ਤੋਂ ਲੈ ਕੇ ਅੱਜ ਦੀ ਡੇਟ ਤੱਕ ਨੌ ਦਿਨ ਹੈਗੇ ਸੀ। ਨੌ ਦਿਨ ਸੀਐਮ ਨਹੀਂ ਸੀ ਆਏ ਹੋਏ। ਸੀਐਮ ਤੇ ਅੱਜ ਹੀ ਆਏ ਨਾ, ਅੱਜ ਬਿਜ਼ੀ ਹੋਏ ਨਾ, ਤੇ ਨੌ ਦਿਨ ਐਸਓ ਸਾਹਿਬ ਕਿੱਥੇ ਸੀ? ਉਹਨਾਂ ਨੇ ਕਿਉਂ ਨਹੀਂ ਪਾਇਆ ਪਰਚਾ? ਨਾ ਸਾਡੀ ਏਐਸਆਈ ਨਹੀਂ ਸੁਣਦਾ ਕੋਈ, ਸਾਡਾ ਥਾਣੇ ਦਾ ਸੁਣਦਾ ਨਹੀਂ। ਜਿਹਨੂੰ ਫੋਨ ਕਰੋ, ਐਸਓ ਸਾਹਿਬ ਨਾਲ ਗੱਲ ਕਰੋ, ਐਸਓ ਸਾਹਿਬ ਨਾਲ ਗੱਲ ਕਰੋ, ਐਸਓ ਸਾਹਿਬ ਕੁਝ ਨਹੀਂ ਕਹਿੰਦੇ।
ਕੀ ਸਮੇਂ ਤੁਹਾਡੀ ਕਿਉਂ ਨਹੀਂ ਸੁਣਵਾਈ ਹੁੰਦੀ ਵੀ, ਕਿਉਂ ਨਹੀਂ ਤੁਹਾਡਾ ਮਸਲਾ ਹੱਲ?
ਸੁਣਵਾਈ ਕਿਉਂ ਨਹੀਂ ਹੋ ਰਹੀ ਤੁਹਾਡੀ?
ਸੁਣਵਾਈ ਸਾਡੀ ਇਸ ਲਈ ਇਸ ਲਈ ਨਹੀਂ ਹੋ ਰਹੀ, ਉਹ ਦੂਜੀ ਪਾਰਟੀ ਦਾ ਬੜਾ ਪ੍ਰੈਸ਼ਰ ਹੈ ਪੁਲਿਸ ਤੇ। ਉਹਨਾਂ ਨੂੰ ਪਤਾ ਨਹੀਂ ਕੀ ਕੀ ਨੂੰ ਪੈਸੇ ਖਵਾਏ, ਕੁਛ ਕੀਤਾ, ਸਾਨੂੰ ਕੁਛ ਨਹੀਂ ਪਤਾ ਕਿ ਐਮਐਲਏ ਫੋਨ ਕਰਾਇਆ, ਕੁਛ ਕਰਾਇਆ, ਕਿ ਦੂਜੀ ਪਾਰਟੀ ਨੇ ਇਹਨਾਂ ਨੂੰ ਬੜਾ ਕੁਛ ਕੀਤਾ ਹੈ ਪੁਲਿਸ ਵਾਲਿਆਂ ਨੂੰ।
ਨਹੀਂ, ਤੁਸੀਂ ਪੁਲਿਸ ਤੇ ਵੀ ਇਲਜ਼ਾਮ ਲਾ ਰਹੇ ਨਾ ਪੈਸੇ ਖਵਾਏ ਨੇ, ਲੱਗਦਾ ਕਿ ਪੋਲੀਟੀਕਲ ਦਬਾਅ ਲੱਗਦਾ।
ਹਾਂਜੀ, ਕਿਉਂ ਕਿਉਂਕਿ ਹਾਂ ਹਾਂਜੀ ਬਿਲਕੁਲ ਹੈਗਾ ਜੀ, ਪੋਲੀਟੀਕਲ ਦਬਾਅ ਹੈਗਾ ਇਹਨਾਂ ਤੇ, ਤਾਂ ਹੀ ਉਹ ਸਾਡੀ ਗੱਲ ਕਾਰਵਾਈ ਕਰਦੇ ਨਹੀਂ ਪਏ, ਤਾਂ ਹੀ ਸੁਣਦੇ ਨਹੀਂ ਪਏ।
ਬਿਲਕੁਲ ਹੈਗਾ ਸਰ,
ਐਸਓ ਸਾਹਿਬ ਨੂੰ ਮੈਂ ਪੁੱਛਿਆ, ਮੈਂ ਕਿਹਾ ਸਰ ਤੁਸੀਂ ਕਿੱਥੇ ਹੋ, ਤੁਹਾਨੂੰ ਮਿਲਣ ਆਈ ਨਹੀਂ ਉੱਥੇ। ਕਹਿੰਦੇ ਕਿ ਮੈਂ ਮੈਡਮ ਬਿਜ਼ੀ, ਹਾਲੇ ਨਹੀਂ ਮਿਲ ਸਕਦਾ। ਮੈਂ ਦੁਰਗਿਆਣਾ ਮੰਦਿਰ ਜਾ ਕੇ ਮੈਂ ਦੇਖਿਆ, ਉਹਦੇ ਸੀਐਮ ਉੱਥੇ ਖੜੇ ਸੀ। ਉੱਥੇ ਮੇਰੀ ਉਹਨਾਂ ਨਾਲ ਗੱਲ ਹੋਈ, ਤੁਸੀਂ ਕੋਈ ਗੱਲ ਨਹੀਂ ਜਾਓ ਬਿਆਨ ਲਿਖਾਓ, ਮੈਂ ਆਉਣਾ ਪਿਆ, ਮੈਂ ਆਉਣਾ, ਆਉਂਦੇ ਪਏ, ਆਉਂਦੇ ਪਏ ਕਰਦੇ ਪਏ, ਆਉਂਦੇ ਕੁਛ ਨਹੀਂ ਪਏ ਉਹ।
ਹੁਣ ਤੁਸੀਂ ਮੰਗ ਕੀ ਕਰਦੇ?
ਹੁਣ ਸਾਡੀ ਮੰਗ ਇਹ ਹੈਗੀ ਹੈ, ਸਾਨੂੰ ਇਨਸਾਫ ਚਾਹੀਦਾ।
ਸਾਨੂੰ ਇਨਸਾਫ ਦਿਵਾਇਆ ਜਾਏ।
ਸਾਡੇ ਜਿਹੜੇ ਘਰ ਡਾਕਾ।
ਕੰਮ ਆ ਕੇ ਵੜੇ ਆ ਉਹ। ਸਾਡੇ ਚਾਰ ਸੌ ਬਵੰਜਾ ਪੈਣੀ ਚਾਹੀਦੀ, ਸਾਡੀ ਪੰਜੀ ਦਾ ਪਰਚਾ ਬਣਦਾ ਵਾ, ਪੰਜੀ ਪੈਣੀ ਚਾਹੀਦੀ ਹੈ, ਸੱਤ ਇਕਵੰਜਾ ਨਾਲ ਪੈਣੀ ਚਾਹੀਦੀ ਹੈ। ਤਿੰਨੋਂ ਬੰਦੇ ਆ, ਸੰਜੂ ਕਪੂਰ ਤੇ ਆਸ਼ੂ ਕਪੂਰ ਤੇ ਕਰਨ ਕਪੂਰ। ਇਹ ਸਾਰਾ ਵੰਦਨਾ ਕਪੂਰ ਦਾ ਸਿਆਪਾ ਹੈਗਾ। ਵੰਦਨਾ ਕਪੂਰ ਹੀ ਸਾਰਾ ਕਰਕੇ ਨਾ ਆਪਣੇ ਸਾਲਿਆਂ ਨੂੰ ਭੇਜਦੀ ਹੈ ਤੇ ਝਗੜਾ ਕਰਵਾਉਂਦੀ ਹੈ।
ਉਹ ਕੌਣ ਹੈ ਜੀ ਬੰਦਾ?
ਵੰਦਨਾ ਕਪੂਰ ਸੰਜੇ ਕਪੂਰ ਦੀ ਵਹੁਟੀ।
ਉਹ ਉਹਨਾਂ ਨਾਲ ਕੀ ਤੁਹਾਡਾ ਝਗੜਾ ਜੀ?
ਉਹਨਾਂ ਉਹਦਾ ਉਹਦਾ ਹੀ ਸਾਰਾ ਸਿਸਟਮ ਹੈਗਾ। ਉਹੀ ਉਹਨੂੰ ਇਹਨਾਂ ਨੇ ਕਮੇਟੀ ਚਾਂਦੀ ਵੇਚੀ ਹੈ।
ਇਹਨਾਂ ਨੇ ਚਾਂਦੀ ਵੇਚੀ ਸੀ ਰਾਮ,
ਇਹ ਟਰਸਟੀ ਹੈ ਨਾ, ਉਹ ਸਾਰੀ ਚਾਂਦੀ ਇਕੱਠੀ ਕਰਕੇ ਸਭ ਵੇਚ, ਸਾਡੇ ਮੁਹੱਲੇਦਾਰਾਂ ਸਭ ਨੂੰ ਪਤਾ ਹੈਗਾ। ਉਹਦੀ ਵੀ ਦਰਖਾਸਤ ਲੱਗੀ ਸੀ, ਉਹ ਵੀ ਇਹਨਾਂ ਨੇ ਕੁਝ ਨਹੀਂ ਕੀਤਾ ਪੁਲਿਸ ਨੇ।
ਉਹ ਰੰਜਿਸ਼ ਰੱਖਦੇ ਆ।
ਉਹਦੀ ਖੁੰਦਕਬਾਜੀ ਤੁਹਾਡੇ ਨਾਲ ਕਿਉਂ ਕੱਢ ਰਹੇ ਖੁੰਦਕਬਾਜੀ?
ਉਹੀ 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 ਖੁੰਦਕਬਾਜ਼ੀ ਸਾਡੇ ਨਾਲ ਕਰਦੇ ਪਏ ਆ।
ਅਸੀਂ ਆਵਾਜ਼ ਉਠਾਈ ਸੀ।
ਅਸੀਂ ਅਸੀਂ ਆਵਾਜ਼ ਉਠਾਈ ਸੀ ਨਾ, ਅਸੀਂ ਉਹਨਾਂ ਨੂੰ ਖਾਂਬੇ ਜਨਾਮਾ ਦਿੱਤਾ ਸੀ, ਐਸੇ ਕੋਈ ਸਾਡੇ ਨਾਲ ਰੰਜਿਸ਼।
ਸੋਲਾਂ ਤਰੀਕ ਨੂੰ
ਤੁਹਾਡਾ ਨਾਮ ਕੀ ਪਹਿਲਾਂ ਨਾਮ?
ਏਐਸਏ ਚਰਨ ਸਿੰਘ।
ਹਾਂਜੀ, ਕੀ ਮਾਮਲਾ ਜੀ ਇਹ ਜਿਹੜਾ ਤੁਹਾਡੇ ਕੋਲ ਮਸਲਾ ਆਇਆ ਉਹਦੇ ਬਾਰੇ?
ਇਹਨਾਂ ਦਾ ਮਸਲਾ ਜੀ ਸੋਲਾਂ ਤਰੀਕ ਨੂੰ ਇਹਨਾਂ ਦੀ ਲੜਾਈ ਹੋਈ ਆ, ਮੌਕੇ 'ਤੇ ਗਏ ਆ, ਬੰਦੇ ਅੱਗੇ ਦੌੜ ਕੇ ਲੜਾਈ ਝਗੜਾ ਕਰਨ ਵਾਲੇ, ਅਤੇ ਜਿਹੜੀ ਆ ਮੈਂ ਇਹਨਾਂ ਦੇ ਬਾਹਰ ਰੇਡ ਵੀ ਕਰਦਾ ਰਿਹਾ ਅਤੇ ਇਹਨਾਂ ਨੂੰ ਡਾਕਟ ਕੱਟ ਕੇ ਦਿੱਤਾ, ਜਾ ਕੇ ਮੈਡੀਕਲ ਵੀ ਇਹਨਾਂ ਨੇ ਕਰਵਾਇਆ। ਅੱਜ ਇਹਨਾਂ ਦਾ ਕੱਲ੍ਹ ਬਾਈ ਤਰੀਕ ਨੂੰ, ਚੌਵੀ ਤਰੀਕ ਨੂੰ ਇਹਨਾਂ ਦਾ ਮੈਡੀਕਲ ਦੀ ਮੈਨੂੰ ਰਿਪੋਰਟ ਆਈ ਆ, ਉਹਦੇ ਅਗੇਂਸਟ ਜੋ ਕੋਈ ਬਣਦੀ ਕਾਰਵਾਈ ਉਹ ਮੈਂ ਕਰ ਦਿਆਂਗਾ।
ਤੇ ਕਹਿੰਦੇ ਕਹਿੰਦੇ ਪਏ ਵੀ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਇਹਨਾਂ ਦੇ ਤੇ, ਜਿਨ੍ਹਾਂ ਦੇ ਨਾਂ ਦੇ ਉੱਤੇ ਬਾਈ ਨੇਮ ਐਫ ਆਈ ਆਰ ਹੋਈ ਆ, ਉਧਰ ਤੁਸੀਂ ਰੇਡ ਰੂਡ ਕੀਤਾ?
ਉਹ ਵੇਖ ਕੇ ਐਮ ਐਲ ਆਰ ਦਾ ਜੋ ਵੀ ਤੁਹਾਡੀ ਰਿਪੋਰਟ ਆਏਗੀ ਆਪਾਂ ਦੇ ਦਿਆਂ, ਲਿਖ ਦਿਆਂਗੇ, ਇਹਨਾਂ ਦਾ ਜੋ ਵੀ ਬਿਆਨ ਹੋਏਗਾ ਲਿਖ ਲਿਖ- ਲਿਖਾ ਦੇ, ਪਰਚਾ ਦਰਜ ਕਰ ਦਿਆਂਗੇ ਅਤੇ ਅਗਲੀ ਕਾਰਵਾਈ ਜਿਹੜੀ ਆਪਾਂ ਅਮਲ 'ਚ ਲਿਆਂਦੀ ਜਾਊਗੀ।
ਪਰ ਇਹਨਾਂ ਵੱਲੋਂ ਕਿਹਾ ਕਿ ਘਰ ਦੇ ਵਿੱਚ ਆ ਕੇ ਹਮਲਾ ਕੀਤਾ ਜੀ ਉਹਨਾਂ ਨੇ, ਤੋੜ ਭੰਨ, ਖੋਹ ਮਾਰ ਵੀ ਕੀਤੀ ਅਤੇ ਲੁੱਟ ਲੁੱਟ ਵੀ ਕੀਤੀ।
ਕਹਿੰਦੇ ਖੋਹ ਵੀ ਕੀਤੀ ਹੈ, ਲੁੱਟ ਵੀ ਕੀਤੀ ਗਈ।
ਘਰ ਵਿੱਚ ਇਹਨਾਂ ਦੇ ਜਦੋਂ ਗਏ ਆ, ਕੱਪੜੇ ਕੁਪੜੇ ਖਿਲਰੇ ਸੀ
ਇਹਨਾਂ ਸਾਰਾ ਮੌਕਾ ਦੇਖਿਆ,
ਹਾਂਜੀ
ਖੂਨ ਪਿਆ ਸੀ।
ਅਤੇ ਅੰਦਰ ਥੋੜ੍ਹਾ ਬਹੁਤ ਖੂਨ ਖਿਲ ਰਿਹਾ ਸੀ ਜੋ ਆਪਣੇ ਜੋ ਵੇਖਿਆ ਜਾ ਕੇ, ਅਤੇ ਬਜ਼ੁਰਗ ਇਹਨਾਂ ਦੇ ਘਰ ਸੀ।
ਹਾਂਜੀ ਹਾਂਜੀ।
ਅਤੇ ਉਹ ਤੋਂ ਬਾਅਦ ਮੁੜ ਕੇ ਅਸੀਂ ਰੇਡ ਕਰਦੇ ਰਹੇ ਉਹਨਾਂ ਦੇ ਜਦੋਂ ਜਿਹਨਾਂ ਦੇ ਘਰੇ ਜਿੰਦਰੇ ਲੱਗੇ ਸੀ।
ਸਰ, ਕਿੰਨੇ ਬੰਦੇ ਹੈਗੇ ਜਿਨ੍ਹਾਂ ਨੇ ਇਹਨਾਂ ਦੇ ਇਹਨਾਂ ਦੇ ਘਰ ਹਮਲਾ?
ਕਿੰਨੇ ਬੰਦੇ ਨਾਮ ਇਹਦੇ ਤੇ ਕੀਤੇ ਗਏ ਨਾਮ
ਤਿੰਨਾਂ ਕੁ ਬੰਦਿਆਂ ਦੇ ਨਾਲ ਦੱਸ ਦੱਸਦੇ ਪਏ, ਤਿੰਨ ਕੁ ਬੰਦੇ ਇਹਨਾਂ ਦੇ ਘਰ ਵੜੇ ਆ, ਬਾਕੀ ਅਣਪਛਾਤੇ ਦੱਸਦੇ ਆ।
ਕੋਈ ਸੀਸੀਟੀਵੀ ਆਈ ਇਸ ਦੇ ਸਾਹਮਣੇ ਕੋਈ?
ਸਰ, ਕੋਈ ਬੰਦਾ?
ਨਹੀਂ, ਕੋਈ ਸੀ ਸੀ ਟੀ ਵੀ ਕੈ ਕੈਮਰਾ ਨਹੀਂ ਕੋਈ ਲਾਗੇ, ਕੋਈ ਕੈਮਰਾ ਨਹੀਂ ਹੈਗਾ ਨਾ ਇਹਨਾਂ ਦੇ ਲਾਗੇ ਬੰਨੇ, ਥੋੜ੍ਹੇ ਚਾਰ ਸੌ ਮੀਟਰ ਦੇ ਦੂਰੀ 'ਤੇ ਆ, ਤਾਂ ਉਹਨਾਂ ਦੀ ਵੀ ਮਤਲਬ ਉੱਧਰਲੇ ਪਾਸੇ ਕੋਈ ਫੁਟੇਜ ਨਹੀਂ ਆ ਰਹੀ।
ਸਰ, ਐਮ ਐਲ ਦਾ ਕੀ ਰਿਜ਼ਲਟ ਆਇਆ ਜੀ?
ਕੀ ਰਿਜ਼ਲਟ ਕੀ ਆ ਜਿਹੜਾ ਜਿਹੜੀ ਮੈਡੀਕਲ ਰਿਪੋਰਟ ਆਈ ਹੈ?
ਮੈਡੀਕਲ ਜੇ ਰਿਜ਼ਲਟ ਆ, ਨੋਰਮਲ ਰਿਪੋਰਟ ਆ, ਉਹਦੀ ਬਣਦੀ ਕਾਰਵਾਈ ਜਿਹੜੀ ਤੁਹਾਨੂੰ ਦੱਸਿਆ ਵੀ ਕਰ ਦਿਆਂਗੇ, ਜੋ ਕੋਈ ਬਣ ਬਿਆਨ ਦੇਣਗੇ ਇਹਨਾਂ ਦੇ ਬਾਅਦ ਕਰ ਦਿਆਂਗੇ।
ਤੁਸੀਂ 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 ਕਹਿ ਰਹੇ ਨਾਰਮਲ ਰਿਪੋਰਟ ਆ, ਲੇਕਿਨ ਜਿਹੜੇ ਐਜਸ ਹੈ, ਜਿਹੜੀਆਂ ਫੋਟੋਆਂ ਨੇ, ਉਹ ਬਹੁਤ ਸ਼ਾਰਪ ਐਜ ਆਏ ਹੋਏ ਆ, ਜਿਹੜੀਆਂ ਸੱਟਾਂ ਲੱਗੀਆਂ ਉਹਨਾਂ ਦੇ ਦਾਤਰਾਂ ਦੇ ਨਿਸ਼ਾਨ।
ਸ਼ਾਰਪ ਜਿਹੜੇ ਤੇਜ਼ ਹਥਿਆਰ ਨਾਲ ਜਿਹੜੀ ਸੱਟ ਲੱਗੀ ਹੋਈ ਆ ਜਾਂ ਕੁਛ ਵੀ ਆ, ਮਤਲਬ ਉਹਦਾ ਅਸੀਂ ਵੇਖਾਂਗੇ, ਤੁਹਾਨੂੰ ਦੱਸਿਆ ਵੀ ਅਮਲ ਵਿੱਚ ਲਿਆਂਦੀ ਜਾਊ ਗੱਲ। ਮੈਨੂੰ ਅਫਸਰਾਂ ਨਾਲ ਕੋਈ ਗੱਲਬਾਤ ਵਿਖਾ ਲੈਣ ਦੇ, ਅਜੇ ਮੈਂ ਚੰਗੀ ਤਰ੍ਹਾਂ ਮੈਨੂੰ ਨਹੀਂ ਉਹ ਵੇਖਣੀ ਆਈ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਮਤਲਬ ਕਿ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ।
ਸਰ, ਪਰਿਵਾਰ ਨੂੰ ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਹਾਂ, ਕੀਤੀ ਜਾਏਗੀ, ਬਣਦੀ ਕਾਰਵਾਈ ਕਰਾਂਗੇ ਜ਼ਰੂਰ। ਇਨਸਾਫ ਮਿਲੇਗਾ, ਕਾਰਵਾਈ ਕੀਤੀ ਜਾਏਗੀ, ਇਨਸਾਫ ਪੱਕਾ ਮਿਲੇਗਾ।
ਸਰ, ਇਹਨਾਂ ਵੱਲੋਂ ਕਿਹਾ ਜਾ ਕਿ ਦੂਜੇ ਕੋਈ ਪੋਲੀਟੀਕਲ ਪ੍ਰੈਸ਼ਰ ਵੀ ਇਹਨਾਂ ਵੱਲੋਂ ਪ- ਪਾਇਆ ਜਾ ਰਿਹਾ ਦੂਜੀ ਪਾਰਟੀ ਵੱਲੋਂ ਪੁਲਿਸ ਨੂੰ।
ਕੋਈ ਸਾਡੀ ਸਮਝ 'ਚ ਨਹੀਂ ਆਇਆ ਪ੍ਰਿੰਸੀਪਲ ਦਾ ਆਪਣੇ ਕੋਲ ਤਾਂ ਨਾ ਕਦੀ ਅਜੇ ਤੱਕ ਸਾਨੂੰ ਕੋਈ ਫੋਨ ਆਇਆ ਕਿਸੇ ਦਾ, ਨਾ ਸਾਨੂੰ ਕਿਸੇ ਨੇ ਦਬਾਅ ਪਾਇਆ, ਨਾ ਅਸੀਂ ਕਿਸੇ ਦੇ ਦਬਾਅ ਹੇਠਾਂ ਕੰਮ।